ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਇੱਕ ਚੰਗੀ ਝੋਟੀ ਲੈ ਕੇ ਆਏ ਹਾਂ। ਪਿੰਡ ਆ ਜੀ ਅਕਲੀਆ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਜੇ ਸਿੰਗਾਂ ਦੀ ਗੱਲ ਕਰੀਏ ਮਿੱਤਰੋ, ਕੁੰਡੇ ਸਿੰਗ, ਫੇਸ ਕੁਆਲਿਟੀ ਚੰਗੀ, ਲੰਬੀ ਬੂਥ ਤੇ ਕੱਦ ਕਾਠ ਵੀ ਮਿੱਤਰੋ ਸੋਹਣਾ। ਦੁੱਧ ਵੀ ਬਾਈ ਕਹਿੰਦਾ ਵੀ ਬਹੁਤ ਚੰਗਾ ਕੱਢਿਆ ਵਾ। ਜੇ ਆਪਾਂ ਹੁਣ ਹਵਾਨੇ ਦੀ ਗੱਲ ਕਰੀਏ, ਜਿਵੇਂ ਹਜੇ ਕੱਚੀ ਆ ਤਾਂ ਧੁੰਨੇ ਤਾਂ ਹੀ ਮਿੱਤਰੋ ਹਵਾਨਾ ਦੀਂਦਾ ਤੇ ਮਗਰ ਮਿੱਤਰੋ ਸੂਤ ਤਾਂ ਹੀ ਤਿਆਰ ਕਰ ਰਹੀ ਹੈ ਤੇ ਚੰਗਾ ਸੋਹਣਾ ਥਣ ਹੈ। ਹਵਾਨਾ ਮਿੱਤਰੋ ਬਹੁਤ ਡਬਲ ਹੈ। ਜਿਵੇਂ ਪਹਿਲੇ ਸੂਏ ਚੰਗਾ ਦੁੱਧ ਕੱਢਿਆ ਤੇ ਦੂਜੇ ਸੂਏ ਉਦੋਂ ਵੀ ਵੱਧ ਦੁੱਧ ਕੱਢਣ ਦੀ ਉਮੀਦ ਹੈ। ਹਰਿਆਣੇ ਦੇ ਵਿੱਚੋਂ ਬਾਈ ਕਹਿੰਦਾ ਵੀ ਇਹ ਲਿਆਂਦੀ ਵੀ ਹੈ, ਘਰੇ ਚੋਈ ਵੀ ਹੈ ਤੇ ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ, ਉਦੋਂ ਬਾਅਦ ਆਪਾਂ ਇਹਦੀ ਡਿਟੇਲ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਪਿੰਡ ਆ ਜੀ ਅਕਲੀਆ ਕਲਾਂ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਗੋਨਿਆਣਾ ਮੰਡੀ ਤੋਂ ਇਹ ਸੱਤ ਅੱਠ ਕਿਲੋਮੀਟਰ ਤੇ ਇਹ ਪਿੰਡ ਆਉਂਦਾ ਤੇ ਬਹੁਤ ਹੀ ਸੋਹਣਾ ਮਿੱਤਰੋ ਥਣ, ਹਵਾਨਾ ਤੇ ਕੱਦ ਕਾਠ ਵੀ ਆਪਾਂ ਕਹਿ ਸਕਦੇ ਵੀ ਚੰਗਾ, ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ। ਮੋੜ ਲਿਓ ਜੀ। ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਕੋਈ ਡਰਦੀ ਨਹੀਂ ਤੇ ਬਹੁਤ ਹੀ ਆਰਾਮਦਾਰੀ ਦੇ ਨਾਲ ਮਿੱਤਰੋ ਵੀਡੀਓ ਬਣਵਾ ਰਹੀ ਹੈ। ਜਿਵੇਂ ਇਹ ਘਰੇਲੂ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਥਣ ਲੇਵਾ ਆਪਾਂ ਕੈਮਰਾ ਨੇੜੇ ਕਰਕੇ ਫੇਰ ਦਿਖਾਉਣਾ, ਬਹੁਤ ਹੀ ਚੰਗਾ ਤੇ ਕੱਦ ਕਾਠ ਵੀ ਆਪਾਂ ਕਹਿੰਦੇ ਵੀ ਸੋਹਣਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ।
ਠੀਕ ਹੈ। ਆਪਣਾ ਜਿਹੜਾ ਇਹ ਪਿੰਡ ਹੈ ਅਕਲੀਆ ਕਲਾਂ, ਹਨਾ?
ਹਾਂਜੀ ਹਾਂਜੀ।
ਗੋਨਿਆਣੇ ਤੋਂ ਛੇ ਸੱਤ ਕਿਲੋਮੀਟਰ ਤੇ, ਤੇ ਅੱਗੇ ਜੈਤੋ ਰੋਡ ਆ ਜਾਂਦਾ ਇਹ,
ਹਾਂ, ਸੱਤ ਕੁ ਕਿਲੋਮੀਟਰ ਹੈ। ਹਾਂਜੀ ਹਾਂਜੀ, ਜੈਤੋ ਤੋਂ ਦਸ ਕੁ ਕਿਲੋਮੀਟਰ ਹੈ।
ਜੈਤੋ ਤੋਂ ਦਸ ਕਿਲੋਮੀਟਰ। ਤੇ ਘਰ ਦੀ ਹੈ ਝੋਟੀ ਜੀ?
ਲਿਆਂਦੀ ਸੀ ਜੀ ਆਪਾਂ ਪਹਿਲੇ ਸੂਏ।
ਠੀਕ ਹੈ,
ਉਹ ਇਹ ਆਈ ਹਰਿਆਣੇ ਚੋਂ ਆ ਜੀ, ਝੋਟੀ ਲਿਆਂਦੀ ਸੀ ਕਿਸੇ ਨੇ।
ਠੀਕ ਹੈ। ਉਹ ਤੋਂ ਗਾਹਾਂ ਤੁਸੀਂ ਲਈ ਆ।
ਹਾਂ, ਤੇ ਆਪਾਂ ਹਾਂ ਆਪਾਂ ਲੈਤੀ ਆ, ਤਾਜੀ ਸੂਈ ਲੈਤੀ ਸੀਗੀ।
ਠੀਕ ਹੈ। ਦੁੱਧ ਇਹਨੇ ਪਹਿਲੇ ਸੂਏ ਕਿੰਨਾ ਕੱਢਿਆ ਵਾ?
ਇਹਨੇ ਪੰਦਰਾਂ ਤੋਂ ਬਾਹਰ ਹੀ ਦਿੱਤਾ ਜੀ।
ਪੰਦਰਾਂ ਤੋਂ ਬਾਹਰ।
ਹਾਂ, ਉਹ ਪੰਦਰਾਂ ਦੀ ਗਾਰੰਟੀ ਜੀ।
ਠੀਕ ਹੈ। ਤੇ ਟੀਕਾ ਕਿਹੜਾ ਲੱਗਿਆ ਜਿਹਦੇ ਕੋਈ ਜ਼ਿਆਦਾ
ਇਹਦੇ ਟੀਕਾ ਤਾਂ ਐਚ ਐਲ ਡੀ ਬੀ ਵਾਲਿਆਂ ਦਾ ਲੱਗਿਆ, ਪਰ ਉਹ ਗੁਆਚ ਗਿਆ ਯਾਰ ਸਟਾਕ।
ਸਾਂਭਿਆ ਨਹੀਂ?
ਹਾਂ, ਸਾਂਭਿਆ ਨਹੀਂ ਜੀ।
ਚਲੋ ਠੀਕ ਹੈ। ਮੁੱਲ ਕੀ ਕਰਤਾ ਜੀ ਫਿਰ?
ਮੁੱਲ ਇੱਕ ਪਚਾਸੀ ਜੀ।
ਇੱਕ ਪਚਾਸੀ ਮਾਨਦਾਨ।
ਮਾੜਾ ਮੋਟਾ ਕਰ ਦਿਆਂਗੇ ਜੀ।
ਓਕੇ, ਥੋੜ੍ਹਾ ਮੋਟਾ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਵੀ ਦੱਸ ਦਿਓ ਜੀ।
ਅਠੱਤਰ ਇੱਕ ਸੌ ਉਣੰਜਾ ਜੀ।
ਅਠੱਤਰ ਇੱਕ ਸੌ ਉਣੰਜਾ ਛਪੰਜਾ ਪੰਜ ਚੁਰੰਜਾ, ਅਠੱਤਰ ਇੱਕ ਉਣੰਜਾ ਛਪੰਜਾ ਪੰਜ ਚੁਰੰਜਾ।
ਛਪੰਜਾ ਪੰਜ ਚੁਰੰਜਾ। ਚੁਰੰਜਾ। ਚੁਰੰਜਾ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋਹਣਾ ਕੱਦ ਕਾਠ ਆ, ਸੋਹਣੀ ਸਿਹਤ ਹੈ ਤੇ ਬਾਈ ਕਹਿੰਦਾ ਵੀ ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਕੱਢਿਆ ਵਾ, ਹਰਿਆਣੇ ਦੇ ਵਿੱਚੋਂ ਆਈ ਵੀ ਹੈ।
ਤੇ ਚੰਗੀਆਂ ਝੋਟੀਆਂ 'ਚ ਆਉਂਦੀ ਆ। ਜਿਹੜੇ ਵੀ ਭਰਾ ਨੂੰ ਫਿਰ ਆਪਾਂ ਕਹਿੰਦੇ ਵੀ ਜ਼ਰੂਰਤ ਹੈ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਕੁੰਡੇ ਸਿੰਗ, ਫੇਸ ਕੁਆਲਿਟੀ ਚੰਗੀ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਦਿਨ ਕਿੰਨੇ ਕੁ ਲੈਂਦੇ ਆ ਹਜੇ?
ਦਿਨ ਜੀ ਇਹਦੇ ਅੱਠ ਦਿਨ ਪਏ ਆ ਹਜੇ।
ਦਿਨ ਅੱਠ ਪਏ ਆ ਹਜੇ।
ਪਏ ਆ ਹਜੇ, ਰਹਿੰਦੇ ਆ ਉੱਤੇ, ਬਾਕੀ ਲੈ ਜੇ ਕੁਛ ਕਹਿ ਨਹੀਂ ਸਕਦੇ।
ਠੀਕ ਹੈ, ਵੀ ਪੰਜ ਚਾਰ ਦਿਨ ਵੱਧ ਵੀ ਲੈ ਸਕਦੀ ਆ, ਮੰਨ ਲਾ ਵੀ ਗਿਆਰਾਂ ਬਾਰਾਂ ਦਿਨ ਹਜੇ ਪਏ ਆ।
ਹਾਂ, ਵੱਧ ਵੀ ਲੈ ਸਕਦੀ ਆ। ਹਾਂ ਹਾਂ, ਹਜੇ ਤਾਂ ਕੱਚੀ ਆ ਜੀ, ਹਜੇ ਤਾਂ ਹਵਾਨਾ ਬਹੁਤ ਬਣਾਊਗੀ।
ਹਾਂ, ਓਕੇ,
ਪਹਿਲੇ ਸੂਈ ਇਹ ਤੋਂ ਬੈਠਾ ਨਹੀਂ ਸੀ ਗਿਆ।
ਠੀਕ ਹੈ,
ਹਾਂ, ਡੇਢ ਬਾਲਟੀ ਪਹਿਲਾਂ ਬੌਲੇ ਦੀ ਕੱਢੀ, ਤੜਕੇ ਤੜਕੇ ਫੇਰ ਕੱਢੀ ਬਾਲਟੀ ਬੌਲੇ ਦੀ।
ਹਾਂਜੀ, ਓਕੇ।
ਹਾਂ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋਵੇ, ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ, ਚੰਗੇ ਦੁੱਧ ਵਾਲੀ ਝੋਟੀ ਲੈਣਾ ਚਾਹੁੰਦਾ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਨਾਮ ਆਪਣਾ ਲਖਵੀਰ, ਲਖਵੀਰ ਸਿੰਘ।
ਲਖਵੀਰ ਸਿੰਘ ਜੀ।
ਘਰ ਕਿੱਥੇ ਜੇ ਇਹ?
ਇਹ ਮੱਥਲਪੱਤੀ ਖੂਹ ਕੋਲੇ ਆ ਜੀ।
ਮੱਥਰਪੱਤੀ, ਮੱਥਲਪੱਤੀ।
ਹਾਂ, ਮੱਥਲਪੱਤੀ ਜੀ। ਹਾਂਜੀ।
ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।